ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਚੰਨਪ੍ਰੀਤ ਸਿੰਘ, ਏਡੀਓ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ, ਆਪਣੇ YouTube channel Farming Tips by Chanpreet Singh ਦੇ ਵਿੱਚ ਆਪਦਾ ਹਾਰਦਿਕ ਸਵਾਗਤ ਕਰਦਾ। ਤੇ ਕਿਸਾਨ ਵੀਰੋ, ਅੱਜ ਦੀ ਵੀਡੀਓ ਦਾ ਆਪਣਾ ਵਿਸ਼ਾ ਰਹੂਗਾ, ਜਿਵੇਂ ਕਿ ਕਾਫੀ ਕਿਸਾਨ ਵੀਰਾਂ ਵੱਲੋਂ ਮੈਨੂੰ ਫੋਟੋਆਂ ਹੀ ਭੇਜੀਆਂ ਜਾ ਰਹੀਆਂ ਸੀ, ਵੀਡੀਓਜ਼ ਭੇਜੀਆਂ ਜਾ ਰਹੀਆਂ, ਜਿਹਦੇ ਵਿੱਚ ਆਪਣੀਆਂ ਜੜਾਂ ਜਿਹੜੀਆਂ ਭੂਰੀਆਂ ਜਾਂ ਕਾਲੀਆਂ ਹੋ ਚੁੱਕੀਆਂ। ਇਹਨਾਂ ਦੇ ਆਪਣੇ ਤਿੰਨ ਚਾਰ ਕਾਰਨ ਨੇ। ਇਹਨਾਂ ਦੇ ਹੱਲ ਬਾਰੇ ਕਾਰਨ ਕੀ ਹੈ, ਕਿਉਂ ਜੜਾਂ ਭੂਰੀਆਂ ਜ਼ਿਆਦਾ ਹੋ ਰਹੀਆਂ, ਲਾਲ ਭੂਰੀਆਂ ਜਾਂ ਕਾਲੀਆਂ ਹੋ ਰਹੀਆਂ, ਤੇ ਉਹਦੇ ਕਰਕੇ ਆਪਣਾ ਜਿਹੜਾ ਝੋਨੇ ਦੀ ਗਰੋਥ ਹੈ ਉਹ ਵੀ ਖੜ੍ਹ ਗਈ ਹੈ, ਯਾਨੀ ਕਿ ਝੋਨਾ ਨਹੀਂ ਚੱਲ ਰਿਹਾ। ਇਹਦੇ ਬਾਰੇ ਡਿਟੇਲ 'ਚ ਗੱਲ ਕਰਾਂਗੇ। ਸੋ ਜਿਹੜੇ ਮੇਰੇ ਨਵੇਂ ਕਿਸਾਨ ਵੀਰ ਜੁੜੇ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਜਿਹੜੀਆਂ ਤੁਸੀਂ ਮੇਰੀਆਂ ਹਰ ਵੀਡੀਓਜ਼ ਦੇਖ ਸਕੋ। ਤੇ ਕਿਸਾਨ ਵੀਰੋ, ਜੇਕਰ ਤੁਸੀਂ ਕਿਸੇ ਵੀ ਆਪਣਾ ਖੇਤੀਬਾੜੀ ਸੰਬੰਧਿਤ ਸਮੱਸਿਆ ਦਾ ਹੱਲ ਲਈ ਮੇਰੇ ਨਾਲ ਸੰਪਰਕ ਕਰਨਾ ਚਾਹੁੰਦੇ ਹੋ ਤਾਂ ਮੇਰੇ ਗਰੁੱਪ ਨਾਲ ਜੁੜ ਸਕਦੇ ਹੋ, ਜਿਹਦਾ ਨੰਬਰ ਹੈਗਾ ਇਕਿਆਸੀ ਨੌ ਸੌ ਅੱਸੀ ਗਿਆਰਾਂ ਇੱਕ ਸੌ ਗਿਆਰਾਂ। ਨੰਬਰ ਮੈਂ ਫੇਰ ਰਿਪੀਟ ਕਰ ਦਿੰਦਾ ਜੀ, ਇਕਿਆਸੀ ਨੌ ਸੌ ਅੱਸੀ ਗਿਆਰਾਂ ਇੱਕ ਸੌ ਗਿਆਰਾਂ। ਤਾਂ ਕਿਸਾਨ ਵੀਰੋ, ਸਭ ਤੋਂ ਪਹਿਲਾਂ ਆਪਾਂ ਜਾਣੀਏ ਜਿਹੜਾ ਕਾਰਨ, ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਵੀ ਜੜਾਂ ਜਿਹੜੀਆਂ ਹੈਗੀਆਂ ਭੂਰੀਆਂ ਜਾਂ ਕਾਲੀਆਂ ਕਿਉਂ ਹੁੰਦੀਆਂ। ਹੁਣ ਕਈ ਵਾਰ ਵੀਰਾਂ ਨੇ ਸਲਫਰ ਵੱਧ ਪਾ ਲੈਂਦੇ ਆ, ਉਹਦੇ 'ਚ ਜਿਹੜੀ ਆਪਣੀ ਸਲਫਰ ਦੀ ਟੌਕਸੀਸਿਟੀ ਹੋ ਜਾਂਦੀ ਹੈ। ਸਲਫਰ ਦੀ ਟੌਕਸੀਸਿਟੀ ਨਾਲ ਜਿਹੜੀਆਂ ਆਪਾਂ ਨੂੰ ਜੜਾਂ ਇਸ ਤਰ੍ਹਾਂ ਆਪਣੀਆਂ ਜਿਹੜੀਆਂ ਕਾਲੀਆਂ ਜਾਂ ਇਸ ਤਰ੍ਹਾਂ ਦੀਆਂ ਆਪਾਂ ਨੂੰ ਦਿਸਣਗੀਆਂ ਜਦੋਂ ਸਲਫਰ ਜ਼ਿਆਦਾ ਹੋ ਜਾਂਦੀ ਹੈ ਜ਼ਮੀਨ ਦੇ ਵਿੱਚ। ਸਲਫਰ ਜ਼ਿਆਦਾ ਹੋਣ ਨਾਲ ਜਿਹੜੀ ਹੈ ਸਟੰਟਡ ਗਰੋਥ ਹੋ ਜੂਗੀ, ਯਾਨੀ ਕਿ ਜਿਹੜੀ ਇਹ ਗਰੋਥ ਹੈ ਉਹ ਰੁਕ ਜੂਗੀ, ਪੱਤੇ ਆ ਜਿਹੜੇ ਪੀਲੇ ਪੈਣ ਲੱਗਣਗੇ ਤੇ ਜਿਹੜੇ ਵਿਲਟਿੰਗ ਹੋਣ ਲੱਗ ਜੂਗੀ ਯੈਲੋ ਤੇ ਬਾਅਦ 'ਚ ਬਰਾਊਨ ਹੋਣੇ ਸ਼ੁਰੂ ਹੋ ਜਾਣੇ, ਯਾਨੀ ਕਿ ਪੀਲੇ ਤੋਂ ਭੂਰੇ ਹੋਣੇ ਸ਼ੁਰੂ ਹੋ ਜਾਣਗੇ। ਰੂਟਸ ਹੈ ਜਿਹੜੀਆਂ, ਜੜਾਂ ਜਿਹੜੀਆਂ ਉਹ ਕਾਲੀਆਂ ਹੋਣ ਲੱਗ ਜਾਂਦੀਆਂ। ਇਹਦੇ ਕਰਕੇ ਜਿਹੜੀ ਆਪਣੀ ਯੀਲਡ ਦੇ ਉੱਤੇ ਕਾਫੀ ਫਰਕ ਪੈ ਸਕਦਾ। ਸੋ ਆਪਾਂ ਨੂੰ ਸਲਫਰ ਹੈ ਜਿਹੜੀ ਹੈ ਬਹੁਤ ਹੀ ਧਿਆਨ ਨਾਲ ਪਾਉਣੀ ਚਾਹੀਦੀ ਹੈ। ਦੂਸਰੀ ਗੱਲ, ਇਹਦੇ ਵਿੱਚ ਸਲਫਰ ਦੀ ਟੌਕਸੀਸਿਟੀ ਹੋਣ ਦੇ ਕਾਰਨ ਕੀ ਨੇ ਉਹ ਆਪਾਂ ਦੇਖ ਲੈਂਦੇ ਹਾਂ। ਪੂਅਰ ਡਰੇਨੇਜ, ਜਿੱਥੇ ਪਾਣੀ ਜਿਹੜਾ ਪਾਣੀ ਦੀ ਨਿਕਾਸੀ ਚੰਗੀ ਨਹੀਂ ਹੈਗੀ ਹੈ, ਜਿੱਥੇ ਵਾਹਨ ਦੇ ਵਿੱਚ ਪਾਣੀ ਖੜਦਾ, ਉੱਥੇ ਜਿਹੜਾ ਆਪਣਾ ਸਲਫਰ ਦੀ ਟੌਕਸੀਸਿਟੀ ਹੋ ਸਕਦੀ ਹੈ। ਸੋ ਆਪਾਂ ਕੀ ਕਰਨਾ ਹੈ, ਜੇ ਇਹ ਇਹ ਜਗ੍ਹਾ ਦੀ ਪ੍ਰੋਬਲਮ ਆਉਂਦੀ ਜਿੱਥੇ ਪਾਣੀ ਖੜਦਾ ਨਹੀਂ ਜੀਰਦਾ, ਉੱਥੇ ਆਪਾਂ ਕੀ ਕਰਨਾ ਹੈ, ਜਿਪਸਮ ਵਗੈਰਾ ਪਾਉਣਾ ਤਾਂ ਕਿ ਜਿਹੜਾ ਆਪਣਾ ਟਾਈਮ ਟੂ ਟਾਈਮ ਪਾਣੀ ਜੀਰਦਾ ਰਹੇ। ਤੇ ਇਹਦੇ ਨਾਲ ਆਪਾਂ ਕੀ ਕਰਨਾ, ਜਿਹੜਾ ਪਾਣੀ ਹੈ ਉਹ ਲਗਾਤਾਰ ਆਪਾਂ ਹੁਣ ਪੰਦਰਾਂ ਦਿਨ ਖੇਤ ਦੇ ਵਿੱਚ ਖੜ੍ਹੇ ਰੱਖਦੇ ਹਾਂ ਤਾਂ ਕਿ ਜਿਹੜਾ ਆਪਣਾ ਕ੍ਰੌਪ ਵੈਲ ਐਸਟੈਬਲਿਸ਼ ਰਵੇ ਤੇ ਜਿਹੜੇ ਆ ਨਦੀਨ ਵੀ ਨਾ ਹੋਣ। ਉਦੋਂ ਬਾਅਦ ਪੰਦਰਾਂ ਦਿਨਾਂ ਬਾਅਦ ਜ਼ਰੂਰੀ ਹੁੰਦਾ ਕਿ ਆਪਾਂ ਪਾਣੀ ਜਿਹੜਾ ਟਾਈਮ ਟੂ ਟਾਈਮ ਸੁਕਾਉਂਦੇ ਰਹੀਏ। ਜੇਕਰ ਜ਼ਿਆਦਾ ਟਾਈਮ ਆਪਾਂ ਪਾਣੀ ਵਾਹਨ ਦੇ ਵਿੱਚ ਖੜ੍ਹਾ ਰੱਖਾਂਗੇ ਤਾਂ ਉਹਦੇ ਨਾਲ ਜਿਹੜੀ ਹੈ ਸਲਫਰ ਦੀ ਟੌਕਸੀਸਿਟੀ ਹੋ ਜੂਗੀ, ਕਿਉਂਕਿ ਉੱਥੇ ਜਿਹੜੀ ਹੈ ਆਕਸੀਜਨ ਜਿਹੜੀ ਹੈ ਪ੍ਰੋਪਰ ਜੜ੍ਹਾਂ ਨੂੰ ਨਹੀਂ ਮਿਲੂਗੀ, ਉਹਦੇ ਕਰਕੇ ਜਿਹੜੀਆਂ ਜੜ੍ਹਾਂ ਕਾਲੀਆਂ ਹੋ ਜਾਣਗੀਆਂ ਜੇ ਜਿੱਥੇ ਆ ਵਾਟਰ ਲੌਜਿੰਗ ਦੀ ਪ੍ਰੋਬਲਮ ਆਉਣੀ ਹੈ। ਸੋ ਆਪਾਂ ਵਾਟਰ ਲੌਜਿੰਗ ਰਿਡਿਊਸ ਕਰਨੀ, ਯਾਨੀ ਕਿ ਪਾਣੀ ਹੈ ਜਿਹੜਾ ਖੇਤ ਦੇ ਵਿੱਚੋਂ ਕੱਢਣਾ।
ਅਗਲਾ ਕਿਸਾਨ ਵੀਰੋ ਜਿਹੜਾ ਕਾਰਨ ਆਪਣਾ ਹੋ ਸਕਦਾ ਜਾਂ ਹੈਗਾ ਮੰਨੀਏ ਵੀ ਜੜ੍ਹਾਂ ਕਾਲੀਆਂ ਭੂਰੀਆਂ ਹੋਣ ਦਾ ਅਤੇ ਝੋਨੇ ਦੇ ਨਾ ਚੱਲਣ ਦਾ, ਝੋਨੇ ਦੀ ਗਰੋਥ ਖੜ੍ਹਨ ਦਾ, ਸਟੰਟ ਹੋਣ ਦਾ, ਉਹ ਹੈਗਾ ਹਾਈ ਪੀ ਐਚ। ਸੋ ਤਾਂ ਹੀ ਆਪਾਂ ਹਮੇਸ਼ਾ ਰਿਕਮੈਂਡ ਕਰਦੀ ਹੈ ਯੂਨੀਵਰਸਿਟੀ ਵੀ, ਮਹਿਕਮਾ ਵੀ, ਕਿ ਆਪਾਂ ਜਦੋਂ ਵੀ ਆਪਣਾ ਵਾਹਣ ਖਾਲੀ ਹੁੰਦੇ ਆ ਉਦੋਂ ਆਪਾਂ ਆਪਣੀ ਮਿੱਟੀ ਵਗੈਰਾ ਅਤੇ ਪਾਣੀ ਵਗੈਰਾ ਜ਼ਰੂਰ ਟੈਸਟ ਕਰਾਈਏ। ਜਿੱਥੇ ਕਿਸਾਨ ਵੀਰੋ ਪੀ ਐਚ ਜ਼ਿਆਦਾ ਉੱਥੇ ਇਹ ਪ੍ਰੋਬਲਮ ਆਊਗੀ ਆਊਗੀ ਜਦੋਂ ਜ਼ਿਆਦਾ ਪਾਣੀ ਖੜ੍ਹਦਾ। ਹੁਣ ਬਰਸਾਤਾਂ ਵੀ ਜ਼ਿਆਦਾ ਹੋਈਆਂ ਇਸ ਵਾਰ, ਇਸ ਕਰਕੇ ਇਸ ਵਾਰ ਦੇਖੀਏ ਇਹ ਪ੍ਰੋਬਲਮ ਜ਼ਿਆਦਾ ਆ ਰਹੀ ਹੈ, ਜਿੰਨੇ ਕੁ ਹਿਸਾਬ ਨਾਲ ਮੈਨੂੰ ਜਿਹੜੇ ਕਿਸਾਨ ਵੀਰਾਂ ਨੇ ਸੰਪਰਕ ਕੀਤੇ ਹੈ। ਜਿੱਥੇ ਹਾਈ ਪੀ ਐਚ ਹੋਊਗੀ ਉੱਥੇ ਜਿਹੜੀ ਪ੍ਰੋਬਲਮ ਹੈ ਆਊਗੀ ਆਊਗੀ। ਸੋ ਆਪਾਂ ਜਿੱਥੇ ਹਾਈ ਪੀ ਐਚ ਸੋਇਲ ਹੁੰਦੀ ਹੈ ਉੱਥੇ ਕਿਸਾਨ ਵੀਰੋ ਡੀ ਏ ਪੀ ਪਾਉਣ ਤੋਂ ਗੁਰੇਜ਼ ਕਰੋ। ਪਹਿਲੀ ਗੱਲ ਤਾਂ ਯੂਨੀਵਰਸਿਟੀ ਨੇ ਸਿਫਾਰਸ਼ ਕੀਤੀ ਹੈ ਵੀ ਜਿੱਥੇ ਕਣਕ ਵਿੱਚ ਡੀ ਏ ਪੀ ਪਾਈ ਹੈ ਉੱਥੇ ਝੋਨੇ ਵਿੱਚ ਪਾਉਣ ਦੀ ਲੋੜ ਨਹੀਂ। ਫਿਰ ਵੀ ਜਿੱਥੇ ਜ਼ਮੀਨ ਦੇ ਹਿਸਾਬ ਨਾਲ ਕਈ ਵੀਰ ਵਰਤਦੇ ਆ ਡੀ ਏ ਪੀ, ਉੱਥੇ ਕੋਸ਼ਿਸ਼ ਕਰੋ ਡੀ ਏ ਪੀ ਦੀ ਜਗ੍ਹਾ ਆਪਾਂ ਸੁਪਰ ਵਰਤੀਏ, ਕਿਉਂਕਿ ਜਿਹੜਾ ਜਿੱਥੇ ਤੁਹਾਡਾ ਪੀ ਐਚ ਆਲਰੇਡੀ ਜ਼ਿਆਦਾ ਸੋਇਲ ਦਾ ਅਤੇ ਉੱਥੇ ਡੀ ਏ ਪੀ ਆਪਾਂ ਪਾਵਾਂਗੇ, ਡੀ ਏ ਪੀ ਦਾ ਪੀ ਐਚ ਵੀ ਅਲਕਾਲਾਈਨ ਹੁੰਦਾ, ਯਾਨੀ ਕਿ ਅੱਠ ਤੋਂ ਸਾਢੇ ਅੱਠ ਤੱਕ ਹੁੰਦਾ। ਸੋ ਜੇ ਸੁਪਰ ਪਾਵਾਂਗੇ ਉਹਦਾ ਜਿਹੜਾ ਪੀ ਐਚ ਹੈ ਦੋ ਢਾਈ ਇੱਥੇ ਕੁ ਜੇ ਹੁੰਦਾ। ਸੋ ਕੋਸ਼ਿਸ਼ ਕਰੋ ਕਿ ਉੱਥੇ ਜਿਹੜੀ ਤੁਸੀਂ ਸੁਪਰ ਪਾਓ, ਹਾਈ ਪੀ ਐਚ ਸੋਇਲ ਦੇ ਵਿੱਚ ਹੈ ਜਿਹੜੀ ਡੀ ਏ ਪੀ ਆਪਾਂ ਨਾ ਪਾਈਏ। ਅਤੇ ਦੂਸਰਾ, ਜੇਕਰ ਪੀ ਐਚ ਸੋਇਲ ਦਾ ਵੱਧ ਹੈ ਆਪਾਂ ਇਹਨੂੰ ਘਟਾ ਸਕਦੇ ਹਾਂ। ਆਪਣਾ ਕੀ ਕਰਨਾ, ਇਹਦੇ ਵਿੱਚ ਆਪਾਂ ਫਟਕੜੀ ਯੂਜ਼ ਕਰ ਸਕਦੇ ਹਾਂ। ਇੱਕ ਕਿਲੋ ਜਿਹੜੀ ਹੈ ਫਟਕੜੀ, ਇਹਦੇ 'ਤੇ ਆਪਾਂ ਅਲੱਗ ਤੋਂ ਹੀ ਵੀਡੀਓ ਬਣਾਵਾਂਗੇ ਫਟਕੜੀ 'ਤੇ ਜਾਂ ਉਹਦੇ ਫਾਇਦਿਆਂ 'ਤੇ। ਫਟਕੜੀ ਇੱਕ ਕਿਲੋ ਆਪਾਂ ਜਿਹੜੀ ਸੂਤੀ ਕੱਪੜੇ 'ਚ ਰੱਖ ਕੇ ਜਿੱਥੋਂ ਆਪਣਾ ਨੱਕਾ ਚੱਲਦਾ ਹੁੰਦਾ ਪਾਣੀ ਉੱਥੇ ਰੱਖ ਦਈਏ ਤਾਂ ਕਿ ਜਿਹੜੀ ਇਹ ਖੁਰ ਕੇ ਸਾਰੇ ਖੇਤ ਨੂੰ ਮਿਲ ਜੇ। ਇਹਦੇ ਨਾਲ ਜਿਹੜਾ ਪੀ ਐਚ ਹੈ ਜਲਦੀ ਜਿਹੜਾ ਆਪਣਾ ਘੱਟ ਜਾਂਦਾ ਅਤੇ ਜਿਹੜੀ ਹੈ ਕਾਲੇਪਨ ਦੀ ਜਾਂ ਭੂਰੇਪਨ ਦੀ ਸਮੱਸਿਆ ਜਿਹੜੀ ਹੈ ਘਟੂ। ਦੂਜਾ ਆਪਾਂ ਜਿਹੜਾ ਜਿਵੇਂ ਕਿ ਫੰਗੀਸਾਈਡ ਵੀ ਆਪਾਂ ਪਾ ਸਕਦੇ ਹੁੰਦੇ ਹਾਂ, ਜਿਵੇਂ ਮੈਨਕੋਜਬ ਅਤੇ ਕਾਰਬਨਡਾਇਜ਼ਮ, ਇਹਨਾਂ 'ਚੋਂ ਇੱਕ ਕੰਟੈਕਟ ਹੈ ਅਤੇ ਇੱਕ ਹੈਗੀ ਹੈ ਸਿਸਟੈਮਿਕ। ਇੱਕ ਨੇ ਜਿਹੜਾ ਵਿੱਚ ਰਚ ਕੇ ਖਤਮ ਕਰ ਦੂਗੀ ਜੇਕਰ ਕੋਈ ਫੰਗੀਸਾਈਡ ਜਾਂ ਫੰਗਸ ਦੀ ਪ੍ਰੋਬਲਮ ਹੋਈ, ਉੱਲੀ ਨਾਸ਼ ਦੀ ਕੋਈ ਪ੍ਰੋਬਲਮ ਹੋਈ, ਅਤੇ ਇੱਕ ਨੇ ਜਿਹੜਾ ਤੁਰੰਤ ਆ ਜਿਹੜੇ ਜੜ੍ਹਾਂ ਦੇ ਉੱਤੇ ਕੰਟੈਕਟ ਆ ਤਾਂ ਉਹਨੇ ਜਿਹੜਾ ਉੱਪਰੋਂ ਜਿਹੜੀ ਹੈ ਖਤਮ ਕਰ ਦੇਣੀ ਹੈ ਜਿਹੜੀਆਂ ਉੱਲੀ ਹੈ, ਤਾਂ ਉਹਦੇ ਕਰਕੇ ਆਪਣੀਆਂ ਜੜ੍ਹਾਂ ਸੈੱਟ ਹੋ ਜਾਣਗੀਆਂ। ਹੁਣ ਆਪਾਂ ਅਗਲੇ ਕਾਰਨ 'ਤੇ ਆਈਏ, ਜਦੋਂ ਆਪਾਂ ਜ਼ਿਆਦਾ ਟਾਈਮ ਜਿਹੜਾ ਪਾਣੀ ਹੈ ਖੜ੍ਹਾ ਰੱਖਦੇ ਹਾਂ, ਜ਼ਿਆਦਾ ਪਾਣੀ ਖੜ੍ਹਾ ਰੱਖਣ ਨਾਲ ਆਕਸੀਡੇਸ਼ਨ ਪ੍ਰੋਪਰ ਵਾਹਣ ਦੀ ਨਹੀਂ ਹੁੰਦੀ। ਸੋ ਮੈਂ ਪਹਿਲਾਂ ਵੀ ਜਿਵੇਂ ਆਪਾਂ ਬੇਨਤੀ ਕਰ ਚੁੱਕੇ ਹਾਂ, ਸੋ ਵਾਰੀ ਵਾਰੀ ਆਪਾਂ ਜਿਹੜਾ ਖੇਤ ਦੀ ਜ਼ਮੀਨ ਦੇ ਹਿਸਾਬ ਨਾਲ ਆਪਾਂ ਉਹਦੇ ਵਿੱਚੋਂ ਪਾਣੀ ਵਾਰ-ਵਾਰ ਇੰਟਰਮੀਡੀਏਟ ਇਰੀਗੇਸ਼ਨ, ਯਾਨੀ ਕਿ ਵਾਰ-ਵਾਰ ਸੁਕਾ ਕੇ ਪਾਣੀ ਲਾਉਣਾ, ਸੁਕਾ ਕੇ, ਬਟ ਇਹ ਰੱਖਣਾ ਵੀ ਵਾਹਣ ਦਾ ਦੇਖਣਾ ਜਿੱਥੇ ਬਲ ਜ਼ਿਆਦਾ ਪਾਣੀ ਜੀਰਦਾ ਉੱਥੇ ਆਪਾਂ ਤਰੇੜਾਂ ਨਹੀਂ ਪੈਣ ਦੇਣੀਆਂ, ਵੀ ਉੱਥੇ ਜਿਹੜੀ ਨਮੀ ਹੈ ਆਪਣੀ ਉਨੀ ਕੁ ਆਪਾਂ ਜਿਹੜੀ ਹੈ ਬਰਕਰਾਰ ਰੱਖਣੀ ਹੈ। ਅਤੇ ਅੱਗੇ ਕਿਸਾਨ ਵੀਰੋ ਆਪਾਂ ਇਹਦੇ ਵਿੱਚ ਕੀ ਕਰ ਸਕਦੇ ਹਾਂ, ਇਹਦੇ ਵਿੱਚ ਆਪਾਂ ਜਿੱਥੇ ਗਰੋਥ ਹੁਣ ਰੁਕ ਚੁੱਕੀ ਹੈ, ਤਾਂ ਉੱਥੇ ਆਪਾਂ ਪਾਣੀ ਇੱਕ ਤਾਂ ਸੁਕਾ ਕੇ ਫਿਰ ਆਪਾਂ ਜਿਹੜੇ ਤੱਤਾਂ ਦੀ ਸਪਰੇਅ ਕਰਨੀ ਹੈ, ਜਿਹਦੇ ਵਿੱਚ ਇੱਕ ਕਿਲੋ ਯੂਰੀਆ, ਇੱਕ ਕਿਲੋ ਲੋਹਾ, ਇੱਕ ਕਿਲੋ ਮੈਗਨੀਜ਼, ਇੱਕ ਕਿਲੋ ਜ਼ਿੰਕ ਅਤੇ ਅੱਧਾ ਕਿਲੋ ਕਲੀ ਦੀ ਜਿਹੜੀ ਆਪਾਂ ਸਪਰੇਅ ਕਰਨੀ ਹੈ। ਤਾਂ ਉਹਦੇ ਵਿੱਚ ਆਪਾਂ ਨੂੰ ਸੱਤਾਂ ਦਿਨਾਂ ਦੇ ਅੰਡਰ ਅੰਦਰ ਹੀ ਹੈ ਜਿਹੜਾ ਝੋਨੇ ਦਾ ਚੰਗਾ ਫੁਟਾਰਾ ਹੋਊਗਾ ਅਤੇ ਆਪਾਂ ਨੂੰ ਵਧੀਆ ਜਿਹੜਾ ਰਿਜ਼ਲਟ ਮਿਲੂਗਾ। ਹੁਣ ਆਪਾਂ ਗੱਲ ਕਰੀਏ ਆਖਰੀ ਕਾਰਨ ਦੀ ਵੀ ਜਿਹੜਾ ਆਖਰੀ ਕਾਰਨ ਇਹਦੇ ਵਿੱਚ ਕੀ ਹੈ। ਆਹ ਇੱਕ ਤਸਵੀਰ ਦੇਖ ਰਹੇ ਹੋ ਕਿਸਾਨ ਵੀਰੋ, ਜੇਕਰ ਝੋਨੇ ਦੇ ਪੱਤੇ ਇਸ ਤਰ੍ਹਾਂ ਦੇ ਹੋ ਰਹੇ ਹੈ, ਭੂਰੇ ਜੇ ਜਾਂ ਇਸ ਤਰ੍ਹਾਂ ਦੇ ਹੋ ਰਹੇ ਹੈ, ਤਾਂ ਉਹ ਆਪਾਂ ਨੂੰ ਜਿਹੜੀ ਹੈਗੀ ਹੈ ਆਇਰਨ ਟੌਕਸਿਸਿਟੀ ਹੈ, ਯਾਨੀ ਕਿ ਜਿੱਥੇ ਲੋਹਾ ਵੱਧ ਜਾਂਦਾ। ਇਹਦਾ ਕੀ ਹੈ ਕਿਸਾਨ ਵੀਰੋ, ਇਹਦੇ ਨਾਲ ਜਿਹੜੀ ਹੈ ਲੀਫ ਦੀ ਬਰਾਊਨਿੰਗ ਅਤੇ ਰਿਡਿਊਸ ਰੂਟ ਆਕਸੀਡੇਸ਼ਨ ਜਦੋਂ ਹੁੰਦੀ ਹੈ, ਉਹਦੇ ਕਰਕੇ ਵੀ ਜਿਹੜਾ ਇਹਦੇ ਨਾਲ ਹੈ ਆਪਣੀਆਂ ਜਿਹੜੀਆਂ ਰੂਟਸ ਹੈ ਜਾਂ ਜੜ੍ਹਾਂ ਉਹ ਜਿਹੜੀਆਂ ਕਾਲੀਆਂ ਪੈਂਦੀਆਂ। ਅਤੇ ਇਹਦੇ ਵਿੱਚ ਜਿੱਥੇ ਆਪਾਂ ਜ਼ਿਆਦਾਤਰ ਪਾਣੀ ਖੜ੍ਹਾਈ ਰੱਖਦੇ ਹਾਂ, ਆਹ ਜਿਵੇਂ ਕਿ ਕਹੇ ਪਰਮਾਨੈਂਟ ਫਲੱਡਿੰਗ ਜਿੱਥੇ ਆਪਾਂ ਰੱਖੀ ਰੱਖਦੇ ਹਾਂ, ਉੱਥੇ ਜਿਹੜੇ ਇਹਦੇ ਆਇਰਨ ਦੀ ਜਿਹੜੀ ਹੈ ਟੌਕਸਿਸਿਟੀ ਆਉਂਦੀ ਹੈ। ਇਹ ਆਪਾਂ ਨੂੰ ਪਤਾ ਕਿਵੇਂ ਲੱਗੂਗੀ? ਇੱਕ ਤਾਂ ਜਿੱਥੇ ਆਇਰਨ ਦੀ, ਲੋਹੇ ਦੀ ਟੌਕਸਿਸਿਟੀ ਹੋਊਗੀ, ਉੱਥੇ ਜਿਹੜੇ ਉਹਦੇ ਪੱਤੇ ਹੈ ਉਹ ਨੈਰੋ ਹੋ ਜਾਣਗੇ, ਯਾਨੀ ਕਿ ਆਮ ਨਾਲੋਂ ਚੌੜਾਈ 'ਚ ਘੱਟ ਹੋਣਗੇ। ਦੂਜੀ ਗੱਲ, ਉਹਦੇ ਜਿਹੜੇ ਪੱਤੇ ਹੈ ਪਰਪਲ ਬਰਾਊਨ, ਯਾਨੀ ਕਿ ਜਾਮਣੀ ਤੋਂ ਭੂਰੇ ਰੰਗ ਦੇ ਹੋਣ ਲੱਗ ਜਾਣਗੇ। ਜਿਹੜੀ ਝੋਨੇ ਦੀ ਗਰੋਥ ਆ ਉਹ ਸਟੰਟ ਹੋ ਜੂਗੀ, ਯਾਨੀ ਕਿ ਝੋਨੇ ਦੀ ਗਰੋਥ ਆ ਉਹ ਰੁਕ ਜੂਗੀ, ਝੋਨੇ ਦਾ ਵਾਧਾ ਰੁਕ ਜਾਣਾ, ਉੱਥੇ ਹੀ ਖੜ੍ਹ ਜਾਣਾ। Damage root system with dark brown to black coating of root surface, ਯਾਨੀ ਕਿ ਇਹਦੇ ਵਿੱਚ ਜਿਹੜਾ ਆਪਣਾ ਰੂਟ ਸਿਸਟਮ ਹੈ, ਜਿਹੜਾ ਜੜ੍ਹ ਹੈ, ਉਹ ਡਾਰਕ ਬਰਾਊਨ ਡਾਰਕ ਬਰਾਊਨ ਯਾਨੀ ਕਿ ਜ਼ਿਆਦਾ ਭੂਰੀਆਂ ਤੋਂ ਬਲੈਕ ਹੋ ਜਾਣਗੀਆਂ। ਇੱਥੇ ਇਹਦੇ ਨਾਲ ਆਪਾਂ ਆਪਣੀ ਪਛਾਣ ਕਰ ਸਕਦੇ ਹਾਂ ਵੀ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਇਹ ਆਪਣਾ ਆਇਰਨ ਦੀ ਜਿਹੜੀ ਹੈ ਟੌਕਸਿਸਿਟੀ ਕਰਕੇ ਹੁੰਦੀ ਹੈ। ਇਸ ਚੀਜ਼ ਨੂੰ ਜਿਹੜਾ ਕੁਛ ਵਰਾਇਟੀਆਂ ਆਪਣੀਆਂ ਟੋਲਰੈਂਟ ਵੀ ਹੁੰਦੀਆਂ, ਆਪਾਂ ਉਹ ਬੀਜ ਸਕਦੇ ਹਾਂ। ਅਤੇ ਦੂਜੀ ਗੱਲ, ਇਹਨੂੰ ਕੰਟਰੋਲ ਆਪਾਂ ਕਿਵੇਂ ਕਰਨਾ? ਸਭ ਤੋਂ ਜਿਹੜਾ ਪਹਿਲਾ ਪੁਆਇੰਟ ਇਹਨਾਂ ਲਿਖਿਆ ਵੀ ਜਿਹੜਾ ਬੈਲੈਂਸ ਯੂਜ਼ ਆਫ ਫਰਟੀਲਾਈਜ਼ਰ, ਜਿਹੜੀਆਂ ਆਪਣਾ ਫਰਟੀਲਾਈਜ਼ਰ ਆਪਾਂ ਜੁਡੀਸ਼ੀਅਸ ਯੂਜ਼ ਕਰਨਾ, ਨਾ ਹੱਦ ਤੋਂ ਵੱਧ ਨਹੀਂ ਪਾਉਣੀਆਂ। ਜਿਵੇਂ ਕਿ ਆਪਾਂ ਯੂਰੀਆ ਕਈ ਵਾਰ ਬਹੁਤ ਪਾ ਦਿੰਦੇ ਹਾਂ, ਜਾਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਸਲਫਰ ਟੌਕਸਿਸਿਟੀ ਹੁੰਦੀ ਹੈ, ਉਹ ਵੀ ਜਦੋਂ ਸਲਫਰ ਵਧਾ ਦਿੰਦੇ ਹਾਂ ਆਪਾਂ। ਕਈ ਵਾਰ ਸਲਫਰ ਪਹਿਲਾਂ ਵੀ ਪਾਈ ਹੁੰਦੀ ਹੈ, ਜਿਵੇਂ ਹੁਣ ਬਾਰਿਸ਼ ਕਾਰਨ ਪਾਣੀ ਖੜ੍ਹ ਜਾਂਦਾ, ਉੱਥੇ ਆਪਾਂ ਜ਼ਿਆਦਾ ਸਲਫਰ ਪਾਉਂਦੇ ਹਾਂ ਵੀ ਪਾਣੀ ਸੋਕੂ, ਪਾਣੀ ਸੋਕੂ, ਉਹਦੇ ਕਰਕੇ ਵੀ ਜਿਹੜੀ ਹੈ ਸਲਫਰ ਟੌਕਸਿਸਿਟੀ ਆ ਸਕਦੀ ਹੁੰਦੀ ਹੈ। ਅਤੇ ਆਇਰਨ ਟੌਕਸਿਸਿਟੀ ਲਈ ਜਿਹੜੀ ਆਪਾਂ ਸਹੀ ਮਾਤਰਾ ਦੇ ਵਿੱਚ ਜਿਹੜੀਆਂ ਆਪਣਾ ਪ੍ਰੋਪਰ ਫਰਟੀਲਾਈਜ਼ਰ ਜਾਂ ਖਾਦਾਂ ਦੀ ਯੂਜ਼ ਕਰਨੀ ਹੈ ਅਤੇ ਜਿਹੜੀ ਪੋਟਾਸ਼ ਦੀ ਸਪਲਾਈ ਹੈ ਉਹ ਪ੍ਰੋਪਰ ਰੱਖਣੀ ਹੈ, ਜਿਵੇਂ ਕਿ ਵੀਹ ਕਿਲੋ ਜਿਹੜੀ ਐਮ ਓ ਪੀ ਜਿਹੜੀ ਹੈ ਰਿਕਮੈਂਡ ਹੈਗੀ ਹੈ ਪ੍ਰਤੀ ਕਿੱਲੇ ਦੀ, ਉਹ ਚੀਜ਼ ਨੂੰ ਜੇਕਰ ਆਪਾਂ ਸਹੀ ਖਾਦਾਂ ਅਤੇ ਜਿਹੜੀਆਂ ਪੋਟਾਸ਼ ਦੀ ਜਿਹੜੀ ਹੈ ਸਹੀ ਮਾਤਰਾ ਆਪਾਂ ਯੂਜ਼ ਕਰ ਦਿੰਦੇ ਹਾਂ, ਤਾਂ ਆਪਾਂ ਇਹ ਜਿਹੜੀ ਆਇਰਨ ਟੌਕਸਿਸਿਟੀ ਤੋਂ ਬਚ ਸਕਦੇ ਹਾਂ। ਯੂਜ਼ ਯੂਰੀਆ, ਠੀਕ ਹੈ। ਅੱਗੇ ਆ ਗਿਆ apply lime on acid soil, do not apply excessive amount of organic matter। ਜ਼ਿਆਦਾ ਆਰਗੈਨਿਕ ਮੈਟਰ ਨਾ ਹੋਵੇ। ਜਿੱਥੇ ਜ਼ਿਆਦਾ ਆਰਗੈਨਿਕ ਮੈਟਰ ਆ ਜਾਊਗਾ, ਉੱਥੇ ਜਿਹੜੇ ਹੈ ਆਇਰਨ ਤੇ ਜਿਹੜੀ ਹੈ ਰੀ ਟੌਕਸਿਸਿਟੀ ਵੱਧ ਜੂਗੀ ਤੇ ਜਿੱਥੇ ਪੂਅਰ ਡਰੇਨੇਜ ਹੈ, ਜਿੱਥੇ ਪਾਣੀ ਖੜਦਾ ਹੈ, ਜਿੱਥੇ ਨਿਕਾਸੀ ਹੈ ਨਹੀਂ, ਉੱਥੇ ਵੀ ਜਿਹੜੀ ਹੈ ਲੋਹੇ ਦੀ ਟੌਕਸਿਸਿਟੀ ਆ ਜਾਂਦੀ ਹੈ। ਸੋ ਇਹਨਾਂ ਗੱਲਾਂ ਨੂੰ ਆਪਾਂ ਧਿਆਨ ਦੇ ਵਿੱਚ ਰੱਖਣਾ ਤੇ ਇਹ ਆਪਣੇ ਹੱਲ ਹੈਗੇ ਆ ਜੇਕਰ ਜੜ੍ਹਾਂ ਭੂਰੀਆਂ ਜਾਂ ਕਾਲੀਆਂ ਹੁੰਦੀਆਂ। ਜੇਕਰ ਮੇਰੀ ਵੀਡੀਓ ਚੰਗੀ ਲੱਗੀ ਤਾਂ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।